ਬੜਾ ਵੱਡਾ ਹਜੂਮ ਜਿਹੜਾ ਲੋਕਾਂ ਦਾ ਜੁੜਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਤੁਸੀਂ ਨਾ ਪੂਰਾ ਰੋਡ ਸ਼ੋਅ ਕਵਰ ਕਰਕੇ ਜਾਇਓ, ਸੈਂਕੜਿਆਂ ਦੀ ਗਿਣਤੀ ਵਿੱਚ ਵਹੀਕਲ, ਸੈਂਕੜਿਆਂ ਦੀ ਗਿਣਤੀ ਵਿੱਚ ਗੱਡੀਆਂ, ਸੈਂਕੜਿਆਂ ਦੀ ਗਿਣਤੀ ਵਿੱਚ ਟਰੈਕਟਰ, ਸੈਂਕੜਿਆਂ ਦੀ ਗਿਣਤੀ ਵਿੱਚ ਮੋਟਰਸਾਈਕਲ, ਮਤਲਬ ਕਿ ਜੋ ਜਿਹਦੇ ਕੋਲ ਸੀਗਾ ਉਹ ਸਾਰੇ ਆਪ ਮੁਹਾਰੇ ਅੱਜ ਇਸ ਰੋਡ ਸ਼ੋਅ 'ਚ ਪਹੁੰਚੇ ਨੇ। ਮੈਂ ਕਿਸੇ ਨੂੰ, ਦੇਖੋ ਮੇਰੇ ਕੋਲ ਤਾਂ ਦੇਣ ਨੂੰ ਕਿਸੇ ਨੂੰ ਕੋਈ ਇੱਕ ਤੇਲ ਦਾ ਤੁਪਕਾ ਵੀ ਨਹੀਂ, ਪਰ ਜੇ ਲੋਕ ਇੰਨਾ ਪਿਆਰ ਦੇ ਰਹੇ ਆ ਤਾਂ ਉਹ ਗੁਰਦੀਪ ਬਾਠ ਦੀ ਇਮਾਨਦਾਰੀ ਨੂੰ ਦੇ ਰਹੇ ਆ।
ਇਸ ਲਹਿਰ ਦਾ ਅਸਲੀ ਮੋਟਿਵ ਕੀ ਨਿਕਲ ਕੇ ਆ ਰਿਹਾ ਸਾਹਮਣੇ?
ਇਸ ਲਹਿਰ ਦਾ ਜੀ ਅਸਲੀ ਮੋਟਿਵ ਇਹ ਆ ਵੀ ਬਰਨਾਲੇ ਦੇ ਲੋਕ ਨੇ ਜਿਹੜੇ ਉਹ ਇਮਾਨਦਾਰੀ ਦਾ ਦੀਵਾ ਜਿਹੜਾ ਮੈਂ ਆਪਣੀ ਹਥੇਲੀ ਤੇ ਜਲਾ ਕੇ ਚੱਲਿਆ, ਇਹਨੂੰ ਆਉਣ ਵਾਲੇ ਦਿਨਾਂ 'ਚ ਮਿਸਾਲ ਬਣਾਉਣਗੇ।
ਜਿਨ੍ਹਾਂ ਨੂੰ ਨਤਮਸਤਕ ਹੋ ਰਹੇ ਨੇ ਆਜ਼ਾਦ ਉਮੀਦਵਾਰ ਨਹੀਂ ਆਵਾਂਗੇ। ਅਸੀਂ ਤੁਹਾਡਾ ਇਹ ਕਰਜ਼ ਕਦੇ ਨਹੀਂ ਉਤਾਰ ਸਕਦੇ। ਆਉਣ ਵਾਲੀ ਵੀਹ ਤਰੀਕ ਨੂੰ ਇੱਕ ਇੱਕ ਆਪਣਾ ਕੀਮਤੀ ਵੋਟ ਟਰੱਕ ਨੂੰ ਪਾ ਕੇ ਟਰੱਕ ਨੂੰ ਮੇਰਾ ਵਿਧਾਨ ਸਭਾ ਭੇਜ ਦਿਓ। ਉਸ ਤੋਂ ਬਾਅਦ ਸਾਰੇ ਕੰਮ ਤੁਹਾਡੇ ਆਪਣੇ ਬੱਚੇ, ਤੁਹਾਡੇ ਹਲਕੇ ਦੇ ਇਮਾਨਦਾਰ ਪੜ੍ਹੇ ਲਿਖੇ ਜਿਹੜੇ ਯੋਜਨਾ ਬੋਰਡ ਦੀ ਚੇਅਰਮੈਨ ਦੀ ਲੱਤ ਮਾਰ ਕੇ ਚੋਣ ਲੜ ਰਹੇ ਨੇ, ਉਹਨਾਂ ਨੂੰ ਜਿਤਾ ਦਿਓ, ਬਾਕੀ ਕੰਮ ਵਾਸਤੇ ਛੱਡ ਦਿਓ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਤੇ ਅੱਜ ਬਰਨਾਲੇ ਵਾਲਿਓ ਵੀ ਬਰਨਾਲਾ ਇੱਕ ਪਾਸੇ ਹੋ ਕੇ ਖੜ ਗਿਆ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਰੀਆਂ ਪਾਰਟੀਆਂ ਨੇ ਰੋਡ ਸ਼ੋਅ ਦੀ ਪਰਮਿਸ਼ਨ ਲਈ ਸੀ, ਸਾਰੀਆਂ ਪਾਰਟੀਆਂ ਨੇ। ਆਮ ਆਦਮੀ ਪਾਰਟੀ ਨੇ ਵੀ ਦਸ ਵਜੇ ਦੀ ਪਰਮਿਸ਼ਨ ਲਈ ਸੀ, ਤੁਸੀਂ ਪ੍ਰਸ਼ਾਸਨ ਤੋਂ ਪੁੱਛ ਸਕਦੇ ਹੋ। ਭਾਜਪਾ ਨੇ ਵੀ ਲਈ ਸੀ, ਸਾਰੀਆਂ ਪਾਰਟੀਆਂ ਨੇ ਰੋਡ ਸ਼ੋਅ ਦੀ ਪਰਮਿਸ਼ਨ ਲਈ ਸੀ, ਪਰ ਬਰਨਾਲੇ ਵਾਲਿਓ ਕੋਈ ਰੋਡ ਸ਼ੋਅ ਨਹੀਂ ਕੱਢ ਰਿਹਾ, ਕਿਉਂਕਿ ਉਹਨੂੰ ਪਤਾ ਸੀ ਵੀ ਭਾਈ ਰੋਡ ਸ਼ੋਅ ਸਿਰਫ ਇੱਕੋ ਹੀ ਨਿਕਲਣਾ, ਰੋਡ ਸ਼ੋਅ ਇੱਕੋ ਹੀ ਆ ਜਿਹਦੇ ਆਪ ਮੁਹਾਰੇ ਲੋਕਾਂ ਨੇ ਪਹੁੰਚਣਾ। ਉਹਨੂੰ ਪਤਾ ਸੀ ਵੀ ਸਾਰੇ ਬਾਜ਼ਾਰ 'ਚ ਇਹ ਗੱਲ ਸੋ ਇਸ ਕਰਕੇ ਉਹ ਪਾਰਟੀਆਂ ਰੋਡ ਸ਼ੋਅ ਨਹੀਂ ਕਰ ਰਹੀਆਂ। ਸੋ ਅੱਜ ਫੈਸਲਾ ਜਿਹੜਾ ਬਰਨਾਲੇ ਦੇ ਲੋਕਾਂ ਨੇ ਲੈ ਲਿਆ ਤੇ ਆਉਣ ਵਾਲੀ ਵੀਹ ਤਰੀਕ ਨੂੰ ਇਹ ਫੈਸਲਾ ਬਰਨਾਲੇ ਦੇ ਲੋਕ ਇੱਕ ਵੱਡੇ ਮੈਂਡੇਟ ਦੇ ਵਿੱਚ ਤਬਦੀਲ ਕਰਨਗੇ। ਬਰਨਾਲੇ ਦੇ ਵਿੱਚੋਂ ਜਿਹੜਾ ਇਮਾਨਦਾਰੀ ਦਾ ਦੀਵਾ ਗੁਰਦੀਪ ਬਾਠ ਹਥੇਲੀ ਦੇ ਬਾਲੀ ਬੈਠਾ ਨਾ, ਮੈਨੂੰ ਵਿਸ਼ਵਾਸ ਆ ਵੀ ਬਰਨਾਲੇ ਦੇ ਲੋਕ ਆਉਣ ਵਾਲੇ ਦਿਨਾਂ 'ਚ ਉਹਨੂੰ ਮਿਸਾਲ ਬਣਾਉਣਗੇ। ਬਹੁਤ ਬਹੁਤ ਧੰਨਵਾਦ। ਗੁਰਦੀਪ ਬਾਠ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁਰਦੀਪ ਬਾਠ ਜਿੰਦਾਬਾਦ।